ਤਬ ਕਾ ਸਿਮਰਨ ਸਭ ਤੇ ਉਚਾ ਕਬ ਕੈ ਸਿਮਰਨ ਹੁਦਰੇ ਮੁਚਾ ਕਬ ਕੈ ਸਿਮਰਨ ਕ੍ਰਿਸ਼ਨਾ 부ਜੈ ਕਬ ਕੈ ਸਿਮਰਨ ਸਭ ਕਿਸ ਸੁਜੈ ਕਬ ਕੈ ਸਿਮਰਨ ਨਾਹੀ ਜਮ ਤਰਾਸ ਕਬ ਕੈ ਸਿਮਰਨ ਪੂਰਨ ਆਸਾ ਕਬ ਕੈ ਸਿਮਰਨ ਮਨ ਕੀ ਮਲ ਜਾਏ ਅਮਰਤ ਨਾਮ ਰਿਤ ਮਾਹੇ ਸਮਾਏ ਰਬ ਜੀ ਬਸੇ ਸਾਧ ਕੀ ਰਸਨਾ ਨਾਨਕ ਜਨ ਕਾ ਰੱਬ ਕੋ ਸਿਮਰੇ ਸੇ ਤਨਵੰਤੇ ਰੱਬ ਕੋ ਸਿਮਰੇ ਸੇ ਬਤਵੰਤੇ ਰੱਬ ਕੋ ਸਿਮਰੇ ਸੇ ਜਨ ਪਰਵਾਨ ਰੱਬ ਕੋ ਸਿਮਰੇ ਸੇ ਘੁਰ ਪਰਵਾਨ ਰੱਬ ਕੋ ਸਿਮਰੇ ਸੇ ਬੇਮੋਤਾ ਤੇ ਰੱਬ ਕੋ ਸਿਮਰੇ ਸੇ ਸਰਬ ਕੇ ਰਾਜੇ ਰੱਬ ਕੋ ਸਿਮਰੇ ਸੇ ਸੁਖ ਵਾਸੀ ਰੱਬ ਕੋ ਸਿਮਰੇ ਸਦਾ ਅਭਿਨਾਸੀ ਸਿਮਰਨ ਤੇ ਲੱਗ ਜਨੇ ਆਪ ਦਿਆਲਾ ਧਾਨ ਕੇ ਜਨ ਕੀ ਮੰਗਰ ਵਾਲਾ ਰੱਬ ਕੋ ਸਿਮਰੇ ਸੇ ਪਰਉਪਕਾਰੀ ਰੱਬ ਕੋ ਸਿਮਰਨ ਸਤਿ ਬਲਹਾਰੀ ਰੱਬ ਕੋ ਸਿਮਰੇ ਸੇ ਮੁਖ ਸੁਹਾਵੇ ਰੱਬ ਕੋ ਸਿਮਰਨ ਸੂਬ ਬਿਹਾਵੇ ਰੱਬ ਕੋ ਸਿਮਰਤ ਨੇ ਆਤਮ ਜੀਤਾ ਸਿਮਰਨ ਨਿਰਮਲ ਰੀਤਾ ਰੱਬ ਕੋ ਸਿਮਰਤ ਨੇ ਅੰਧ ਕਨੇਰੇ ਰੱਬ ਕੋ ਸਿਮਰੇ